ਤੇ ਭਰਤੀ ਆ ਯਾਰ, ਤੂੰ ਆਪਦੇ ਭਰਾ ਨਾਲ ਕਰ ਜੇ ਜਿਹੜਾ ਕੋਈ ਬੰਦ ਯਾਰ, ਅਸੀਂ ਕਣਕ ਬੀਜ ਕੇ ਦੇ ਦਿੰਨੇ ਤੁਹਾਨੂੰ।
ਐ ਕਿਉਂ ਭਰਤੀ ਫਿਰ? ਆ ਜਾ, ਤੈਨੂੰ ਉਹਨਾਂ ਨਾਲ ਗੱਲ ਕਰਾ ਦੇਣਾ ਮਜ਼ਾ ਨਹੀਂ
ਲੱਗਦਾ ਰਾਤ ਗੁਰੂ ਉਹ ਪਾਣੀ ਟੁੱਟ ਗਿਆ, ਇਹ ਤੁਹਾਡਾ ਭਲਾ ਜੀ ਸੀ। ਉਹ ਯਾਰ ਉਹਦਾ ਜੱਟ ਵੀ ਬੜੇ ਕੱਬੇ ਨੇ ਤੇ ਉਹਦਾ ਤਾਂ ਭਰਾ ਹੀ ਬੜਾ ਅੜਬਾ। ਮਣੀ ਨੇ ਤਾਂ ਗੁਰੂ ਆ ਗੱਲਾਂ ਨਹੀਂ ਕਰਨਾ, ਮਣੀ ਤਾਂ ਬਹੁਤ ਕੱਬਾ, ਕੀ ਬਣੂਗਾ? ਕਣਕ ਭਰ ਬੈਠੇ। ਦਲੇਰ ਸਿਆਂ ਜੇ ਤੂੰ ਘਰੇ ਨਾ ਗਿਆ ਫੇਰ ਤਾਂ ਕੰਮ ਉਦੋਂ ਵਿਗੜ ਜੂ। ਐਂ ਕਰ ਵੀ ਤੂੰ ਘਰੇ ਜਾਂਦਾ ਰਹੇ, ਉਹਦਾ ਵੱਡਾ ਭਰਾ ਠੰਡਾ ਤੇ ਉਹਦੇ ਨਾਲ ਕਰ ਲਾ ਗੱਲਬਾਤ ਜੇ ਬਚਣੀ, ਨਹੀਂ ਤਾਂ ਇਹ ਤਾਂ ਤੇਰੇ ਤੋਂ ਕਿੱਲਾ ਕਣਕ ਰਖਾ ਲੈਣਗੇ। ਜੱਟ ਬਹੁਤ ਅੜਬਾ ਇਹ। ਚਲੋ ਕਰਦੇ ਆਂ ਗੱਲ, ਕਣਕ ਤਾਂ ਭਰ ਬੈਠੇ, ਕੰਮ ਮਾੜਾ ਹੀ ਹੋ ਯਾਰ। ਅੱਗੇ ਤਾਂ ਮਣੀ ਬੈਠਾ ਤੇ ਇਹਨੂੰ ਤਾਂ ਬੋਲਣ ਦਾ ਢੰਗ ਤਰੀਕਾ ਨਹੀਂ, ਇਹ ਤਾਂ ਪਤੰਦਰ ਗਲ ਪੈ ਜੂਗਾ। ਮੇਰਾ ਤਾਂ ਵੱਡਾ ਬੇਲੀ ਛੱਤ ਤੇ ਬੈਠਾ ਨਾ। ਚਲੋ ਚੱਲਦੇ ਆਂ, ਵੇਹਨੇ ਕੀ ਬਣਦਾ। ਯਾਰ ਕਣਕ ਭਰ ਗਈ ਆ।
ਤੇਰੀ ਅੱਧਾ ਕੰਮ ਛੱਡ ਗਏ।
ਹੋਰ ਬਾਈ ਮਣੀ ਕੀ ਹਾਲ ਆ?
ਕਿਵੇਂ ਵੀਰ,
ਯਾਰ ਨਾ ਕਣਕ ਭਰ ਗਈ ਆ, ਕਿੱਥੇ ਤੇਰਾ ਵੱਡਾ ਵੀਰ?
ਕੀ ਹੋ ਗਿਆ? ਕਾਹਤੋਂ ਭਰੀ?
ਉਹ ਗੁਰੂਆ ਰਾਤ ਨਾ ਵਾਰੀ ਕਿਤੇ ਪਾਣੀ ਟੁੱਟ ਗਿਆ ਸਾਡੇ ਤੋਂ।
ਪੀ ਘੱਟ ਲਿਆ ਕਰੋ।
ਪੀਤੀ ਤਾਂ ਨਹੀਂ ਸੀ ਐ ਤਾਂ।
ਅੱਗੇ ਦੋ ਵਾਰੀ ਅਸੀਂ ਬੀਜੀ, ਉਹ ਸਿਆਪੇ ਨੂੰ ਫੜੀ ਆਉਂਦੇ ਨੂੰ।
ਉਹ ਯਾਰ ਹੁਣ ਭਰ ਗਈ ਯਾਰ, ਹੁਣ ਕੋਈ
ਐਵੇਂ ਵੀ ਭਰ ਗਈ ਯਾਰ ਤੁਸੀਂ ਤੇ ਤੁਹਾਡਾ ਧਿਆਨ ਤੁਹਾਨੂੰ ਹੈਗਾ ਮਾੜਾ ਮੋਟਾ ਕਿ ਨਹੀਂ?
ਤੂੰ ਐ ਕਰ, ਤੂੰ ਐ ਕਰ ਆਪਦੇ ਵੱਡੇ ਭਰਾ ਨਾਲ ਮੇਰੀ ਗੱਲ।
ਵੱਡੇ ਭਰਾ ਨਾਲ ਕੀ ਗੱਲ ਕਰਨੀ ਤੂੰ? ਪੈਸੇ ਦੇ ਬੰਦੇ ਜਿਹੜੇ ਹੁੰਦੇ ਤੇ ਬਸ ਜਾ, ਗੱਲ ਖਤਮ।
ਐ ਕਈ ਵਾਰ ਤੁਹਾਡੇ ਤੋਂ ਵੀ ਗਲਤੀ ਹੋ ਸਕਦੀ ਐ।
ਯਾਰ ਗਲਤੀ ਐਵੇਂ ਤਿੰਨ ਹੀ ਤਾਂ ਅੱਗੇ ਬੀਜ ਤੋਂ ਦੋ ਤਿੰਨ ਵਾਰੀ ਅਸੀਂ ਠੇਕਾ ਥੋੜਾ ਲੈ ਰਹੇ ਵੀਰ, ਬੀਜੀ ਜਾਈਏ।
ਉਹ ਚੱਲ ਤੂੰ ਆਪਦੇ ਭਰਾ ਨੂੰ ਸੱਦ ਯਾਰ, ਉਹਦੇ ਨਾਲ ਗੱਲ ਕਰਾਂਗੇ ਅਸੀਂ।
ਯਾਰ ਮੈਂ ਕਹਿ ਦੇਣਾ ਬੰਦੇ ਪੈਸੇ ਰੱਖ ਦੇ ਜਾ
ਤੂੰ ਤਾਂ ਯਾਰ ਅੱਗੋਂ ਬੋਲ, ਤੁਹਾਡੀ ਤਾਂ ਬੋਲ ਬਾਣੀ ਬੜੀ ਅੱਗੋਂ ਉਹ ਆ ਵੀ ਯਾਰ ਕਣਕ ਭਰਤੀ, ਅਸੀਂ ਕੋਈ ਗੁਨਾਹ ਕਰਤਾ ਦੱਸ ਯਾਰ।
ਤੇ ਫਿਰ ਨਾ ਭਰੋ ਤੁਸੀਂ ਯਾਰ, ਘੱਟ ਪੀ ਲਿਆ ਕਰੋ ਫਿਰ।
ਇਹ ਕੀ ਮਤਲਬ ਹੋਇਆ ਯਾਰ ਪੀਣ ਪੀਣ ਦਾ? ਅਸੀਂ ਪੀ ਕੇ ਪਾਣੀ ਲਾਉਣੇ ਅੱਗੇ, ਤੂੰ ਸਾਨੂੰ ਦੇ ਕੇ ਜਾਣਾ ਯਾਰ।
ਫਿਰ ਹੋਰ ਕੀ ਕਰਦੇ ਤਾਂ ਹੀ ਕਰਕੇ ਭਰੀ ਤੁਸੀਂ ਐ ਕਿਉਂ ਭਰਤੀ ਫਿਰ?
ਯਾਰ ਭਰਤੀ ਤੇ ਭਰਤੀ ਆ ਯਾਰ, ਤੂੰ ਆਪਦੇ ਭਰਾ ਨਾਲ ਕਰ ਜੇ ਜਿਹੜਾ ਕੋਈ ਬੰਦ ਯਾਰ, ਅਸੀਂ ਕਣਕ ਬੀਜ ਕੇ ਦੇ ਦਿੰਨੇ ਤੁਹਾਨੂੰ।
ਆ ਜਾ, ਤੈਨੂੰ ਉਹਨਾਂ ਨਾਲ ਗੱਲ ਕਰਾ ਦੇਣਾ ਮਜ਼ਾ ਨਹੀਂ। ਹੁਣ ਕਿਹੜਾ ਟਾਈਮ ਹੈ ਉੱਗਣ ਦਾ? ਕਣਕ ਹੈਗਾ ਟਾਈਮ ਕੋਈ? ਦੱਸ ਮੈਨੂੰ ਪਹਿਲਾਂ।
ਯਾਰ ਟਾਈਮ ਨਾ ਹੋਵੇ ਹੁਣ ਕੀ 28 51 ਬੀਜ ਦਾਂਗੇ ਯਾਰ ਅਸੀਂ।
28 51 ਬੀਜ ਦੇਗਾ, ਮੁੜ ਕੇ ਕੱਲ ਨੂੰ ਭਰ ਕੇ ਕਿਸੇ ਹੋਰ ਬੀਜ ਦੂਗਾ।
ਹਾਂ ਯਾਰ ਤੂੰ ਜਾ ਯਾਰ, ਤੁਹਾਡੇ ਭਰਾ ਨੂੰ ਬੁਲਾ ਤੂੰ।
ਤੂੰ ਯਾਰ ਬੰਦੇ ਪੈਸੇ ਰੱਖ ਦੇ ਬਸ, ਬੰਦੇ ਤੂੰ ਪੈਸੇ ਰੱਖ ਦੇ ਤੇ ਚੱਲ ਗਿਆ ਤੇ ਫਿਰ ਮੈਂ ਠੇਕਾ ਥੋੜਾ ਲਿਆ, ਚੱਲ ਗਿਆ ਤੇ ਐ ਕਿਵੇਂ ਕਰਦੇ?
ਬੋਲਣ ਦੀ ਅਕਲ ਨਹੀਂ, ਮੌਤ ਨਹੀਂ, ਭਰੀ ਗਈ ਭਰੀ ਗਈ। ਹੁਣ ਅਸੀਂ ਇੱਕ ਤਾਂ ਗੁਰੂਆ ਤੇਰੇ ਘਰੇ ਚੱਲ ਕੇ ਆਏ ਅਸੀਂ। ਹਾਂ ਜਾ ਬੁਲਾ ਭਰਾ ਆਪਦੇ ਨਾਲ, ਉਹਦੇ ਨਾਲ ਕਰਦੇ ਹਾਂ ਗੱਲ ਅਸੀਂ।
ਤੂੰ ਪੈਸੇ ਰੱਖ ਦੇ ਬੰਦੇ ਬਸ।
ਹਾਂ ਪੈਸੇ ਅਸੀਂ ਰੱਖ ਦਾਂਗੇ, ਕੋਈ ਗੱਲ ਨਹੀਂ, ਉਹਦੇ ਨਾਲ ਹੀ ਕਰਾਂਗੇ ਗੱਲ।
ਹਾਂ ਮੈਂ ਕੋਈ ਨਹੀਂ ਬੁਲਾ ਦੇਣਾ ਉਹ ਤਾਂ ਕੋਠੇ ਤੇ ਆ, ਕੋਈ ਨਹੀਂ ਆ ਜਾ ਤੂੰ ਕੋਠੇ ਤੇ ਆ ਜਾ, ਆ ਜਾ ਆ ਜਾ।
ਜਾ ਬੁਲਾ ਕੇ ਲਿਆ। ਹਾਂ ਲਿਆ ਬੁਲਾ ਕੇ ਉਹਨੂੰ ਕੋਠੇ ਤੇ। ਚੱਲ ਆਉਣਾ ਮੈਂ।
ਆ ਇਹ ਠੇਕਾ ਥੋੜਾ ਲਿਆ ਤੁਹਾਡਾ, ਆਏ ਵਾਰੀ ਕਣਕ ਭਰਤੀ ਤੇ ਆਏ ਵਾਰੀ ਐ ਕਰ।
ਕੀ ਗੱਲ ਹੋ ਗਈ?
ਆ ਬੈਠਾ ਭਰਤੀ ਯਾਰ ਇਹਨੇ ਕਣਕ ਭਰਤੀ ਇਹਨੇ
ਤੁਸੀਂ ਬੜਾ ਰੌਲਾ ਪਾਈ ਜਾਂਦੇ, ਕੀ ਹੋਇਆ ਜੀ?
ਵੀਰ ਗੱਲ ਸੁਣ ਲਓ ਮੇਰੀ, ਇਹ ਬੋਲਿਆ ਮੈਨੂੰ ਬਹੁਤ ਬੈੜਾ।
ਅੱਛਾ।
ਕਣਕ ਭਰਤੀ ਇੱਕ ਕਿੱਲਾ ਤੁਹਾਡੀ ਗਈ ਕਣਕ ਭਰ ਮੇਰੇ ਤੋਂ।
ਬਾਈ 45000
ਅੱਛਾ।
ਮੇਰੀ ਗੱਲ ਸੁਣ,
ਰੁਪਏ ਰੱਖ ਦੇ, 45000 ਰੁਪਏ ਰੱਖ
ਚੁੱਪ ਕਰ, ਗੱਲ ਸੁਣ ਲੈਂਦੇ ਹੁੰਦੀ।
ਮੇਰੀ ਤਾਂ ਗੱਲ ਸੁਣ, ਮੇਰੀ ਤਾਂ ਗੱਲ ਸੁਣ। ਇਹ ਮੰਗਦਾ 45। ਇਧਰ ਦੇਖ ਮੇਰਾ ਵੀਰ, ਮੈਂ ਵੀ ਉਹੋ ਜਿਹਾ ਬੰਦਾ, ਠੀਕ ਹੈ ਕਿ ਨਹੀਂ?
ਹਾਂ।
ਕਣਕ ਤੇ ਜੋ ਬਿਜਾਈ ਵਾਈ ਜੋ ਵੀ ਖਰਚਾ 20 ਤੱਕ ਮੈਂ ਤੁਹਾਨੂੰ ਬੀਜ ਕੇ ਦੇ ਸਕਦਾ।
ਠੀਕ ਆ। ਯਾਰ ਹੁਣ ਤਾਂ ਭੈਣ ਚੋ ਆਪਾਂ ਲੇਟ ਹੀ ਬਹੁਤ ਹੋ ਗਏ।
ਲੇਟ ਤਾਂ ਯਾਰ ਬਾਈ ਹੋ ਗਏ ਆ, ਹੁਣ ਫਿਰ ਕਰ ਵੀ ਕੀ ਸਕਦੇ ਹੁਣ, ਮੇਰੇ ਵੀ ਕੋਈ ਵੱਸ ਦੀ ਗੱਲ ਨਹੀਂ ਕਿ ਪਾਣੀ ਟੁੱਟ ਗਿਆ ਪੈ ਗਿਆ, ਨਹੀਂ ਪਤਾ ਲੱਗਿਆ ਵੀਰ।
ਚੱਲ
ਤੇ ਜੇ ਤੇਰੇ
ਕੱਲਾ
ਫਿਰ ਐ ਕਰ।
ਨਹੀਂ, ਜੇ ਤੇਰੇ ਵੱਸ ਦੀ ਗੱਲ ਨਹੀਂ, 45000 ਰੁਪਏ ਦੇ ਦੇ ਮੈਨੂੰ।
ਓ ਯਾਰ ਤੂੰ ਐ ਕਰ,
45,000 ਤਾਂ ਨਹੀਂ ਦਿੱਤਾ ਜਾਣਾ ਵੀਰ, ਬੀਜ ਵਾਹ ਦੇਵਾਂਗੇ ਅਸੀਂ।
ਉਹ ਤੂੰ ਰਹਿਣ ਦੇ, ਸਾਨੂੰ 20 ਤੇ ਜਿੰਨਾ ਵੀ ਖਰਚਾ ਹੋਊਗਾ ਸਾਨੂੰ ਉਹ ਦੇ ਦੇ।
ਹਾਂ
ਇਹ ਕੀ ਗੱਲ ਹੈ?
ਅੱਛਾ
ਉਹ ਕੋਈ ਨੀ ਯਾਰ, ਕੋਈ ਕੋਈ ਨੀ,
ਅੱਛਾ ਤੇ ਮੁੜ ਕੇ ਨਹੀਂ, ਉਹ ਕੋਈ ਨਹੀਂ ਕੀ
ਤੇ
ਸਾਨੂੰ ਉਹ ਖਰਚਾ ਪਾਣੀ ਦੇ ਦੇ, ਅਸੀਂ ਆਪੇ ਵਾਹ ਬੀਜ ਲਵਾਂ। ਗਾਂਹ ਤੋਂ ਧਿਆਨ ਰੱਖੀ ਆਪਦਾ।
ਬਸ ਠੀਕ ਆ ਵੀਰੇ।
ਨਹੀਂ ਵਾਵਾਂ ਕਿੰਨੇ ਨਾਲ?
ਉਹ ਯਾਰ ਬਾਕੀ ਨਾ ਮੁੰਡੇ ਨੂੰ ਥੋੜੀ ਜਿਹੀ ਅਕਲ ਦਿਓ ਯਾਰ। ਬੋਲ ਯਾਰ ਬਸ
ਨਹੀਂ ਯਾਰ, ਤੂੰ ਭਰੀ ਕਿਉਂ ਫਿਰ? ਅਸੀਂ ਠੇਕਾ ਥੋੜ੍ਹਾ ਲਿਆ।
ਉਹ ਚੱਲ ਚੁੱਪ ਹੋ।
ਬਸ ਠੀਕ ਆ ਵੀਰ, ਠੀਕ ਆ ਨਾ, ਓਕੇ।
ਠੀਕ ਆ, ਠੀਕ ਆ।
ਵਾਹੀ ਕੀਤਾ ਟਰੈਕਟਰ ਸਾਈਕਲ 2 ਘੰਟੇ ਠੱਲੇ ਹੋਏ ਆ ਤੇ ਜਿਹੜੇ ਬਣਦੇ ਪੈਸੇ ਉਹ ਲੈ ਲੈਂਦਾ ਹੁੰਦਾ ਤਾਂ ਆਪਾਂ ਕੀ ਉਹ ਕਿੱਲੇ ਤੋਂ ਕਰਨਾ ਸੀ, ਕੁਛ ਹੋਰ ਬੀਜ ਦਿੰਦੇ ਉੱਥੇ।
ਉਹ ਚੱਲ ਕੋਈ ਨਹੀਂ, ਮੇਰੀ ਗੱਲ ਸੁਣ।
ਹਾਂ।
ਆਪਣਾ ਆਪਣਾ ਵੀ ਖੇਤ ਉਹਦੇ ਨਾਲ ਲੱਗਦਾ ਜਾਂ ਕੋਈ ਮਤਲਬ ਕਿ ਆਪਣੇ ਤੋਂ ਗਲਤੀ ਹੋ ਜੇ ਫੇਰ।
ਤੇ ਯਾਰ ਗਲਤੀ ਹੁਣ ਫਿਰ ਆਪਣਾ ਤਾਂ ਇੱਕ ਹੀ ਕੰਮ ਲੋਟ ਆ ਗਿਆ ਸੀ ਨਾ।
ਤੇ ਫਿਰ ਜਾਂ ਆਪਣੇ ਤੋਂ ਗਲਤੀ ਫੇਰ ਤਾਂ ਆ ਕੇ ਉਹ ਵੀ 50,000 ਰੁਪਈਆ ਲਊ ਆਪਣੇ ਤੋਂ।
ਕਿੱਲਾ ਜ਼ਮੀਨ ਸੀ ਉਹਦੇ, ਕਿੱਲਾ ਜ਼ਮੀਨ ਸੀ ਉਹਦੇ ਕੋਲੇ, ਕਿੱਲਾ ਉਹਨੇ ਭਰਤੀ ਦੇ ਆਪਾਂ ਵੱਢ ਲੈਂਦੇ ਤੇ ਆਪੇ ਮੁੜ ਕੇ ਬੈਠਾ ਰਹਿੰਦਾ।
ਨਹੀਂ, ਉਹ ਗੱਲ ਨਹੀਂ, ਕੋਈ ਨਹੀਂ ਆਖੀ ਜਾਂਦਾ, ਆਪਾਂ ਨੂੰ ਦੇ ਦੂਗਾ ਖਰਚਾ ਪਾਣੀ।
ਉਹ ਖਰਚੇ ਪਾਣੀ ਦੇ ਕਿਉਂ ਤੂੰ ਮਰੀ ਜਾਂਦਾ ਵਾ।
ਆਪਾਂ ਕੋਈ ਨਹੀਂ ਕਰ ਲਾਂਗੇ, ਆਪੇ ਬੀਜ ਦੂਗਾ 28 51, ਟੈਨਸ਼ਨ ਕਾਹਤੋਂ ਲੈਣਾ।
ਲੈ।
ਹੋਰ ਇੱਥੇ ਵੇਲਾ ਲੋਕਾਂ ਦੇ ਕਿੰਨੀਆਂ ਹੋਈਆਂ ਕਣਕਾਂ ਖਰਾਬ ਆ।
ਅੱਛਾ।
ਸਾਰਾ ਸੁੰਡੀ ਪੈ ਗਈ। ਕੋਈ ਨਹੀਂ, ਇੱਕ ਕਿੱਲੇ ਦਾ ਫਰਕ ਪੈਂਦਾ।
ਹੂੰ।
ਉਹ ਵੀ ਆਪਣਾ ਬੰਦਾ, ਗਵਾਂਢੀ ਬੰਦਾ।
ਅੱਛਾ।
ਤੇ ਤਾਂ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ।
ਮੈਂ ਤੈਨੂੰ ਇੱਕ ਮੈਂ ਕਹਿ ਤਾ ਮੈਂ ਨਹੀਂ ਬੀਜਣੀ।
ਓ ਯਾਰ ਤੂੰ ਕੋਈ ਨਹੀਂ।
ਹਾਂ, ਆਪੇ ਬੀਜ ਲਈ, ਆਪੇ ਜਿਵੇਂ ਮਰਜ਼ੀ ਕਰੀਏ, ਠੀਕ ਆ।
ਠੀਕ ਆ, ਠੀਕ ਆ।
ਹਾਂ।
ਦੋਸਤੋ ਕਈ ਵਾਰਾਂ ਕੀ ਹੁੰਦਾ ਵੀ ਕਣਕ ਭਰ ਜਾਂਦੀ ਹੈ ਕਿਸੇ ਦਾ, ਕੋਈ ਵੀ ਜ਼ਿਮੀਂਦਾਰ ਜਾਣ ਬੁੱਝ ਕੇ ਕਣਕ ਨਹੀਂ ਭਰਦਾ, ਕਈ ਵਾਰਾਂ ਭਰ ਜਾਂਦੀ ਹੈ ਤੇ ਮੇਰਾ ਵੀਰ ਉਹਦੀ ਜਾਨ ਛੱਡ ਦਿਆ ਕਰੋ ਜੇਕਰ ਉਸ ਤੋਂ ਭਰ ਗਈ ਹੈ ਤੇ, ਕਿਉਂਕਿ ਜਦੋਂ ਨੁਕਸਾਨ ਹੋ ਜਾਏ ਉਸ ਦਾ ਕੋਈ ਹੱਲ ਨਹੀਂ, ਉਸ ਤੋਂ ਬਾਅਦ ਕਲੇਸ਼ ਬਣਦਾ। ਜੇਕਰ ਉਹ ਤੁਹਾਡੇ ਘਰੇ ਆਣ ਕੇ ਤੁਹਾਡੇ ਘਰੇ ਬਹਿ ਗਿਆ ਵੀ ਵੀਰ ਜੀ ਮੇਰੇ ਤੋਂ ਕਣਕ ਭਰੀ ਗਈ ਹੈ, ਉਹਦੇ ਨਾਲ ਇੰਨਾ ਮੰਦਾ ਨਾ ਬੋਲੋ, ਠੀਕ ਹੈ ਕਿ ਨਹੀਂ? ਕਹਿੰਦੇ ਹੁੰਦੇ ਨਾ ਵੀ ਦੁਸ਼ਮਣ ਜੇ ਘਰੇ ਆ ਜੇ ਨਾ ਤੇ ਉਹ ਵੀ ਤੁਹਾਡਾ ਦੋਸਤ ਮਿੱਤਰ ਬਣ ਜਾਂਦਾ ਤੇ ਉਹਦਾ ਵੀ ਆਦਰ ਸਤਿਕਾਰ ਕਰਨਾ ਚਾਹੀਦਾ। ਤੇ ਇਹ ਫਿਰ ਵੀ ਗੁਆਂਢੀ ਸੀ, ਤਾਂ ਮੇਰਾ ਵੀਰ ਜਦੋਂ ਵੀ ਕਿਸੇ ਤੋਂ ਕਣਕ ਭਰ ਜੇ, ਜੇਕਰ ਉਹ ਤੁਹਾਡੇ ਚੱਲ ਕੇ ਘਰੇ ਆ ਗਿਆ ਤੇ ਉਹਦੇ ਚੋਂ ਜੋ ਵੀ ਬਣਦਾ ਖਰਚਾ ਲੈ ਲਿਆ ਕਰੋ ਤੇ ਵਾਹ ਬੀਜ ਆਪ ਲਿਆ ਕਰੋ, ਤੇ ਐਵੇਂ ਕਿਸੇ ਨੂੰ ਤੋੜ ਕੇ ਨਾ ਖਾਓ, ਕੋਈ ਜਾਣ ਕੇ ਨੁਕਸਾਨ ਨਹੀਂ ਕਰਦਾ ਹੁੰਦਾ। ਹਾਂ, ਜੇਕਰ ਉਹ ਤੁਹਾਡੇ ਘਰੇ ਨਾ ਆਉਂਦਾ ਫਿਰ ਤੁਸੀਂ ਉਹਦੇ ਘਰੇ ਪੰਚਾਇਤ ਲੈ ਕੇ ਜਾ ਸਕਦੇ ਸੀ ਤੇ ਉਹ ਤੋਂ ਬਣਦਾ ਹੱਕ ਲੈ ਸਕਦੇ ਸੀ, ਪਰ ਉਹ ਤੁਹਾਡੇ ਘਰੇ ਆ ਗਿਆ। ਬਾਕੀ ਇਹੀ ਇਸ ਵੀਡੀਓ ਵਿੱਚ ਕਹਿਣਾ ਸੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਧੰਨਵਾਦ। ਕਿਉਂ ਦੋਸਤੋ ਐਕਟਰ ਥੋੜ੍ਹੇ ਜਿਹੇ ਮੇਰੇ ਨਾਲ ਉਹੋ ਜਿਹੇ ਨੇ, ਹੌਲੀ ਹੌਲੀ ਇਹਨਾਂ ਨੂੰ ਮੈਂ ਪ੍ਰਫੁੱਲਤ ਕਰ ਰਿਹਾ। ਬਾਕੀ ਸਾਥ ਜੁੜੇ ਰਹੋ। Thank you, ਧੰਨਵਾਦ। ਹੁਣ ਆਪਾਂ ਖੇਤ।